ਜਿਹੜੇ ਵੀਰ ਕਹਿੰਦੇ ਆ ਕਿ ਕੋਈ ਵਧੀਆ ਨਸਲ ਦਾ ਤੇ ਚੰਗੀ ਬਰੀਡ ਦਾ ਸਾਹਨ ਲੈਣਾ ਤੇ ਚੰਗੀ ਬਰੀਡ ਤੇ ਕੰਮ ਕਰਨਾ, ਚੰਗੀ ਨਸਲ ਪੈਦਾ ਕਰਨੀ ਆ, ਤਾਂ ਇਹ ਵੀਡੀਓ ਉਹਨਾਂ ਲਈ ਆ। ਪਹਿਲਾਂ ਤਾਂ ਤੁਸੀਂ ਇਸ ਵੀਡੀਓ ਦੇ ਵਿੱਚ ਕੁਆਲਿਟੀ ਚੈੱਕ ਕਰੋ ਤੇ ਆਪਾਂ ਪੂਰੀ ਡਿਟੇਲ ਬਾਈ ਕੋਲੋਂ ਲੈ ਕੇ ਦਿੰਨੇ ਆ। ਬਾਈ ਕੋਲ ਇਹ ਕੱਟਾ ਸੇਲ ਲਈ ਆ, ਜੋ ਕਿ ਸ਼ੌਂਕ ਦੇ ਨਾਲ ਤਿਆਰ ਕੀਤਾ ਹੋਇਆ, ਸਰਵਿਸ ਲਈ ਚਾਹੀਦਾ ਜਾਂ ਫਿਰ ਬਰੀਡ ਤੇ ਕੰਮ ਕਰਨਾ, ਉਹਨਾਂ ਲਈ ਬਹੁਤ ਜ਼ਿਆਦਾ ਵਧੀਆ।
ਤੁਰਦਾ ਤੁਸੀਂ ਇੱਕ ਵਾਰੀ ਚੈੱਕ ਕਰ ਲਓ। ਪੂਰੀ ਗੱਲਬਾਤ ਜਿਹੜੀ ਆਪਾਂ ਬਾਈ ਨਾਲ ਕਰਾਂਗੇ ਵੀ ਕਿੰਨੇ ਕੁ ਟਾਈਮ ਦਾ ਕੱਟਾ, ਕੀ ਗੱਲਬਾਤ ਆ। ਤੇ ਕੱਟਾ ਸ਼ੌਕੀਨ ਆ ਮਿੱਤਰੋ, ਜੇ ਕਿਸੇ ਭਰਾ ਨੇ ਮੰਨ ਲਓ ਆਪਣੇ ਫਾਰਮ ਵਾਸਤੇ ਜਾਂ ਮੰਨ ਲਾ ਕੋਈ ਬਰੀਡ ਤੇ ਕੰਮ ਕਰਨਾ ਚਾਹੁੰਦਾ ਜਾਂ ਸੀਮਨ ਤਿਆਰ ਕਰਵਾਉਣਾ ਚਾਹੁੰਦਾ, ਤਾਂ ਬਾਈ ਨਾਲ ਸੰਪਰਕ ਕਰ ਲਿਓ ਤੁਸੀਂ। ਬਾਈ ਦਾ ਐਡਰੈਸ ਪੂਰਾ ਆਪਾਂ ਲੈ ਕੇ ਦੇਵਾਂਗੇ। ਤੇ ਬੰਨ੍ਹ ਦੇ ਬਾਈ। ਟੈਸਟੀਕਲਾਂ ਦੀ ਜੇ ਆਪਾਂ ਗੱਲ ਕਰੀਏ ਤਾਂ ਬਿਲਕੁਲ ਸੋਹਣੇ ਟੈਸਟੀਕਲ ਨੇ, ਚੰਗੇ ਚੰਗੇ ਜੇ ਆਪਾਂ ਕਹੀਏ ਬਲੱਡ ਲਾਈਨ ਵਾਲੇ, ਹਨਾ। ਤੇ ਵਾਈਟ ਆ। ਪਿੱਠ ਪੁੜੇ ਦੀ ਬਣਤਰ ਦੀ ਗੱਲ ਕਰ ਲਈ ਤਾਂ ਬਹੁਤ ਹੀ ਪੁੱਠਾ ਪੱਠਾ ਚੌੜਾ ਜਮਾ, ਹਨਾ, ਚਗਾਠਾ ਜਿਵੇਂ ਕਹਦੀਏ ਆਪਾਂ। ਸਰੀਰ ਦੀ ਬਣਤਰ ਜਿਹੜੀ ਬਹੁਤ ਸੋਹਣੀ ਆ। ਤੇ ਕੁੰਡਾ ਸਿੰਗ ਹਜੇ ਮੋੜ ਦਿੰਦਾ, ਛੋਟਾ ਹੈਗਾ। ਤੇ ਬਾਕੀ ਬਾਈ ਨਾਲ ਗੱਲਬਾਤ ਕਰਦੇ ਆ। ਇੱਥੇ ਆ ਬਾਈ ਉਰੇ। ਬਾਈ ਸਤਿ ਸ਼੍ਰੀ ਅਕਾਲ ਪਹਿਲਾਂ।
ਸਤਿ ਸ੍ਰੀ ਅਕਾਲ ਜੀ।
ਇੱਥੇ ਆ। ਤੇ ਬਾਈ ਨਾਮ ਦੱਸੀ ਆਪਣਾ।
ਨਾਮ ਗੋਰਾ ਆਪਣਾ।
ਠੀਕ ਆ ਗੋਰੇ, ਪਿੰਡ ਕਿਹੜਾ ਬਾਈ? ਉੱਭਾ। ਜ਼ਿਲ੍ਹਾ ਮਾਨਸਾ ਰਹਿੰਦਾ?
ਹਾਂ, ਮਾਨਸਾ ਜੀ।
ਠੀਕ ਆ, ਤੇ ਗੋਰੇ ਮੰਨ ਲਾ ਮਾਨਸਾ ਤੋਂ ਬਾਈ ਕਿੰਨੀ ਕੁ ਦੂਰ ਪੈ ਜਾਂਦਾ?
ਮਾਨਸਾ ਤੋਂ 13-14 ਕਿਲੋਮੀਟਰ ਪੈ ਜਾਂਦਾ।
13-14 ਕਿਲੋਮੀਟਰ ਆ। ਤੇ ਇੱਕ ਵਾਰ ਤਾਂ ਮੋਬਾਈਲ ਨੰਬਰ ਬੋਲ।
62836 04780।
ਠੀਕ ਆ, ਇਹ ਬਾਈ ਗੋਰੇ ਦਾ ਮਿੱਤਰੋ ਨੰਬਰ ਆ। ਪਿੰਡ ਉੱਭਾ, ਮਾਨਸਾ ਤੋਂ
13-14 ਕਿਲੋਮੀਟਰ।
13-14 ਕਿਲੋਮੀਟਰ ਦੀ ਦੂਰੀ ਤੇ ਆ ਮਿੱਤਰੋ। ਜੇ ਕਿਸੇ ਭਰਾ ਨੇ ਆਉਣਾ ਦੇਖਣ ਜਾਂ ਲੈਣ ਵਾਸਤੇ ਤਾਂ ਲੈ ਸਕਦਾ। ਤੇ ਬਾਈ ਗੋਰੇ, ਜੇ ਆਪਾਂ ਇਹਦੀ ਗੱਲ ਕਰ ਲਈ ਉਮਰ ਦੀ, ਕਿੰਨੀ ਕੁ ਉਮਰ ਆ?
ਇਹ 2 ਕੁ ਸਾਲ ਦਾ ਖੀਰਾ ਹੀ ਆ ਜੀ।
2 ਸਾਲ ਦਾ ਖੀਰਾ, ਦੰਦ ਮੰਨ ਲਾ ਤੋੜੇ ਨਹੀਂ ਹੈ?
ਨਾ ਤੋਂ।
ਤੇ ਬਾਈ ਇਹਦੀ ਮਾਂ ਮੂੰਹ ਦਾ ਰਿਕਾਰਡ ਕੀ ਸੀ ਗੋਰੇ?
ਮਾਂ ਦਾ ਹੈਗਾ ਸੀ 15.5 ਲੀਟਰ।
15.5। ਤੇ ਮੰਨ ਲਾ ਇਹ ਕਿਸੇ ਸੀਮਨ ਸੂਮਨ ਦਾ ਬਾਈ?
ਇਹ ਆਪਾਂ ਹਰਿਆਣੇ ਚੋਂ ਮੱਝ ਲਿਆਏ ਸੀ, ਉਹਦੇ ਮਗਰ ਆਇਆ ਸੀਗਾ ਜੀ।
ਠੀਕ ਹੈ, ਵੀ ਆਪਾਂ ਮੱਝ ਉਧਰੋਂ ਖਰੀਦ ਕੇ ਲੈ ਕੇ ਆਏ ਸੀ, ਉਹਦੇ ਮਗਰ ਆਇਆ।
ਮੱਝ ਸੇਲ ਕਰਤੀ, ਹਾਂ।
ਮੱਝ ਸੇਲ ਕਰਤੀ। ਤੇ ਹੁਣ ਆਪਾਂ ਮੰਨ ਲਾ ਕੱਟੇ ਦੇ ਮਨ ਬਣਾ ਲਿਆ ਵੀ ਆਪਾਂ ਸੇਲ ਕਰ ਦਈਏ।
ਹਾਂ।
ਠੀਕ ਆ, ਤੇ 15.5 ਕਿਲੋ ਮਿੱਤਰੋ ਇਹਦੀ ਮਾਂ ਨੇ ਜਿਹੜਾ ਦੁੱਧ ਦਿੱਤਾ ਹੋਇਆ, ਹਰਿਆਣੇ ਦੇ ਵਿੱਚੋਂ ਆਈ ਹੋਈ ਸੀਗੀ, ਮਗਰ ਉਹਦੇ ਆਏ ਸੀ। ਬਾਈ ਕਹਿੰਦਾ ਮੰਨ ਲਾ ਐ ਨਹੀਂ ਪਤਾ ਹਨਾ ਕਿਹੜੇ ਸੀਮਨ ਹੈ ਬਰੀਡ ਦਾ, ਪਰ ਪਤਾ ਨਹੀਂ ਕਿਹੜੇ ਸੀਮਨ ਦਾ।
ਹਾਂ, ਇਹ ਨਹੀਂ ਪਤਾ ਆਪਾਂ ਨੂੰ।
ਤੇ ਬਾਈ ਨੇ ਕੱਟਾ ਜਿਹੜਾ ਪਾਲ ਲਿਆ, ਤਿਆਰ ਕਰ ਲਿਆ ਜਿਵੇਂ ਆਪਾਂ ਕਹਦੀਏ ਹਨਾ। ਤੇ ਬਾਕੀ ਡਾਇਰੈਕਟ ਕ੍ਰਾਸਿੰਗ ਕਰਦਾ ਮਿੱਤਰੋ, ਸਰਵਿਸ ਦਾ ਮੰਨ ਲਾ ਸਟਾਰਟ ਆ ਗਈ। ਜੇ ਕਿਸੇ ਭਰਾ ਨੇ ਮੰਨ ਲਾ ਸਰਵਿਸ ਵਾਸਤੇ ਰੱਖਣਾ, ਉਹਦੇ ਵਾਸਤੇ ਵੀ ਆ। ਜੇ ਕਿਸੇ ਨੇ ਬਾਈ ਗੋਰੇ ਸੀਮਨ ਤਿਆਰ ਕਰਾਉਣਾ, ਉਹ ਵੀ ਕਰਾ ਸਕਦਾ ਹਨਾ?
ਹਾਂਜੀ।
ਤੇ ਬਾਕੀ ਰਿਕਾਰਡ ਚੰਗਾ, ਦੰਦ ਹਜੇ ਤੋੜੇ ਨਹੀਂ, ਖੀਰਾ, ਆ ਕੇ ਤੁਸੀਂ ਦੇਖ ਵੀ ਸਕਦੇ ਹੋ। ਤੇ 2 ਸਾਲ ਬਾਈ ਇਹਦੀ ਉਮਰ ਦੱਸਦਾ। ਤੇ ਬਾਕੀ ਆਪਾਂ ਸੇਲ ਕਰਨਾ ਗੋਰੇ, ਹਨਾ?
ਹਾਂ, ਸੇਲ।
ਤੇ ਕੀ ਮੁੱਲ ਮਾਲ ਰੱਖਿਆ ਬਾਈ?
ਮੁੱਲ ਤਾਂ 70,000 ਆ ਜੀ।
70,000। ਮਾਣ ਤਾਣ ਹੋ ਜਾਊਗਾ?
ਹਾਂ, 65 ਦਾ ਦੇ ਦਾਂਗੇ ਲਾਸਟ।
ਲਾਸਟ ਮਾਣ ਤਾਣ ਇਦੂੰ?
ਇਦੂੰ ਮਾਣ ਤਾਣ।
ਠੀਕ ਹੈ, ਮਾਣ ਤਾਣ ਲੈ ਬਈ ਗੋਰਾ ਕਹਿੰਦਾ 70,000 ਰੇਟ ਆ ਮਿੱਤਰੋ, 65,000 ਦਾ ਕੱਟਾ ਕਹਿੰਦਾ ਆਪਾਂ ਖਿਲਾ ਦਿਆਂਗੇ।
ਮੌਕੇ ਤੇ ਦੇਖ ਲੈ, ਹਾਂ।
ਬਾਕੀ ਮਾੜਾ ਮੋਟੀ ਮਾਣ ਤਾਣ ਹੋਊਗਾ, ਬਾਹਲਾ ਨਹੀਂ, ਕਿਉਂਕਿ ਗੋਰੇ ਨੇ ਤਾਂ ਕਹਿੰਦਾ ਵੀ ਹੋਣਾ ਨਹੀਂ, ਪਰ ਮਾੜਾ ਮੋਟਾ ਚੱਲ ਗੋਰੇ ਕਰਦੇ ਕਈ ਵਾਰ ਬਾਈ ਦੂਰੋਂ ਨੇੜਿਓਂ ਆ ਜਾਂਦਾ ਬੰਦਾ ਹਨਾ। ਤੇ ਬਾਕੀ ਨੰਬਰ ਤੇ ਸੰਪਰਕ ਕਰ ਲਿਓ। ਇੱਕ ਵਾਰੀ ਬਾਈ ਨੰਬਰ ਹੋਰ ਬੋਲ ਦੇ।
62836 04780।
ਠੀਕ ਆ, ਇਹ ਬਾਈ ਗੋਰੇ ਦਾ ਨੰਬਰ ਆ, ਪਿੰਡ ਮਿੱਤਰੋ ਉੱਭਾ ਰਹਿੰਦਾ, ਜ਼ਿਲ੍ਹਾ ਮਾਨਸਾ। ਜੇ ਕਿਸੇ ਭਰਾ ਨੇ ਆਪਣੇ ਫਾਰਮ ਤੇ ਮੰਨ ਲਾ ਸ਼ੌਕੀਨ ਕੱਟਾ ਰੱਖਣਾ ਜਾਂ ਨਸਲ ਪੈਦਾ ਕਰਨੀ ਹਨਾ, ਤੇ ਬਾਈ ਕੋਲੇ ਹਰਿਆਣੇ ਦੇ ਵਿੱਚੋਂ ਮੱਝ ਦੇ ਮਗਰੇ ਕੱਟਾ ਮਿੱਤਰੋ ਆਇਆ ਹੋਇਆ ਸੀਗਾ, ਤਾਂ ਤੁਸੀਂ ਇਹ ਕੱਟਾ ਆ ਕੇ ਪੂਰੀ ਜਾਂਚ ਪਰਖ ਕੇ ਖਰੀਦ ਸਕਦੇ ਹੋ। ਬਾਈ ਨੇ ਮੱਝ ਸੇਲ ਕਰਤੀ, ਕਹਿੰਦਾ ਕੱਟਾ ਵੀ ਆਪਾਂ ਸੇਲ ਕਰਨਾ। ਚੰਗਾ ਗਾ, ਜਿਹੜੇ ਭਰਾ ਬਰੀਡ ਤੇ ਕੰਮ ਕਰਦੇ ਸਮਝਦੇ ਆ, ਉਹ ਦੇਖ ਕੇ ਕਰੈਕਟਰ ਸਮਝ ਹੀ ਜਾਣਗੇ ਵੀ ਬਰੀਡ ਹੈਗੀ ਆ ਕਿ ਹੈ ਨਹੀਂ। ਬਾਕੀ ਗੋਰੇ ਨਾਲ ਸੰਪਰਕ ਕਰ ਲਿਓ ਮਿੱਤਰੋ। ਧੰਨਵਾਦ ਦੋਸਤੋ, ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ।